ਦਰਸ਼ਨ ਸਿੰਘ ਜੀ ਨੰਬਰਦਾਰ, ਨੰਬਰਦਾਰ ਯੂਨੀਅਨ ਸੀਨੀਅਰ ਮੀਤ ਪ੍ਰਧਾਨ ਪੰਜਾਬ, ਉਹ ਤੁਹਾਨੂੰ ਵਿਚਾਰ ਪੇਸ਼ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਵੀਰੋ, ਗੰਗਾ ਪਿੰਡ ਦੀ ਇਕਾਈ ਜੇ ਮੰਨੀਏ ਤਾਂ ਨਥਾਣੇ ਬਲਾਕ ਚੋਂ ਪਹਿਲੇ ਨੰਬਰ ਦੀ ਇਕਾਈ ਆ। ਇਸ ਪਿੰਡ ਨੇ ਲੰਘੀਆਂ ਪੰਚਾਇਤੀ ਚੋਣਾਂ ਵਿੱਚ ਜੇ ਆਪਾਂ ਕੋਈ ਸਰਪੰਚੀਆਂ ਜਿੱਤੀਆਂ ਤਾਂ ਉਹ ਇਸ ਪਿੰਡ ਦੀ ਵੀ ਆਪਾਂ ਸਰਪੰਚੀ ਜਿੱਤੀ ਆ। ਸਾਡਾ ਵੀਰ ਦਰਸ਼ਨ ਸਿੰਘ ਲੁੱਦੜ ਬੇਸ਼ੱਕ ਅੱਜ ਆਪਣੇ ਵਿੱਚ ਨਹੀਂ ਹਾਜ਼ਰ, ਪਰ ਆਪਾਂ ਸਾਰੇ ਭਲੀ ਭਾਂਤ ਜਾਣੂ ਆ ਕਿ ਉਹ ਹਰ ਸਮੇਂ ਹਰ ਬੰਦੇ ਦੇ ਨਾਲ ਵਿਚਰਿਆ। ਮੇਰੇ ਨਾਲ ਤਾਂ ਉਹ ਆ ਵਿਚਰਿਆ। ਅੱਜ ਆਪਾਂ ਇਸ ਘਰ ਤੋਂ ਸ਼ੁਰੂ ਕਰੀਏ ਕਿ ਜੋ ਉਸ ਵੀਰ ਦਾ ਸੁਪਨਾ ਸੀ ਉਹਨੂੰ ਆਪਾਂ ਪੂਰਾ ਕਰ ਸਕੀਏ। ਕਿ ਜਦੋਂ ਬੰਦੇ ਆਪ ਹਾਜ਼ਰ ਰਹਿੰਦੇ ਨੇ ਉਦੋਂ ਹੋਰ ਤਰੀਕੇ ਨਾਲ ਲੜਿਆ ਜਾਂਦਾ, ਜਦੋਂ ਕਿਸੇ ਦੀ ਗੈਰ ਹਾਜ਼ਰੀ ਹੁੰਦੀ ਆ ਉਦੋਂ ਹੋਰ ਤਰੀਕੇ ਨਾਲ ਲੜ। ਆਪਣੇ ਵਿੱਚ ਜ਼ਿਲ੍ਹਾ ਜਥੇਦਾਰ ਸਰਦਾਰ ਜਗਸੀਰ ਸਿੰਘ ਕਲਿਆਣ, ਕਿ ਜਥੇਦਾਰ ਦੇ ਰੂਪ ਵਿੱਚ ਉਹ ਪਹਿਲੀਆਂ ਇਲੈਕਸ਼ਨਾਂ ਲੜ ਰਹੇ ਨੇ। ਸੋਲਾਂ ਜ਼ੋਨ ਨੇ ਸੰਮਤੀ ਦੇ, ਤੇ ਸੋਲਾਂ ਜ਼ੋਨਾਂ ਚੋਂ ਇਹ ਹੈ ਵੀ ਆਪਾਂ ਬਹੁਤ ਗਿਣਤੀ ਨਾਲ ਜਿੱਤਾਂਗੇ। ਜ਼ਿਲ੍ਹਾ ਪ੍ਰੀਸ਼ਦ ਦੇ ਦੋ ਜ਼ੋਨ ਨੇ, ਦੋਹਾਂ 'ਚ ਆਪਣੇ ਕੈਂਡੀਡੇਟ ਬਹੁਤ ਮਜ਼ਬੂਤ ਨੇ। ਸਰਦਾਰ ਸਵਰਨ ਸਿੰਘ ਨੇ ਆਪਣੇ ਬਹੁਤ ਲੰਬਾ ਸਮਾਂ ਡਿਪਾਰਟਮੈਂਟ ਵਿੱਚ ਕੰਮ ਕੀਤਾ। ਹਰ ਬੰਦੇ ਨੂੰ, ਹਰ ਮੈਂਬਰ, ਸਰਪੰਚ, ਨੰਬਰਦਾਰ ਇਹਨਾਂ ਜਾਣਦੇ ਨੇ, ਪਰ ਆਪਣਾ ਵੀ ਫਰਜ਼ ਬਣਦਾ ਕਿ ਅਕਾਲੀ ਦਲ ਨੂੰ ਆਪਾਂ ਚੜ੍ਹਦੀ ਕਲਾ ਵਿੱਚ ਲੈ ਕੇ ਜਾਈਏ। ਜੇ ਤਰਨ ਤਾਰਨ ਦੀ ਅਸੈਂਬਲੀ ਚੋਣ 'ਚ ਆਪਾਂ ਦੂਜੇ ਨੰਬਰ ਤੇ ਆਏ ਹਾਂ ਤਾਂ ਉੱਥੋਂ ਆਪਾਂ ਨੂੰ ਹੁੰਗਾਰਾ ਮਿਲਿਆ ਪਹਿਲੇ ਨੰਬਰ ਤੇ ਆਉਣ ਵਾਸਤੇ। ਜੇਕਰ ਹੁਣ ਆਪਾਂ ਇੱਥੋਂ ਪਹਿਲੇ ਨੰਬਰ ਤੇ ਜਿੱਤਾਂਗੇ ਤਾਂ ਆਪਾਂ ਸਤਾਈ ਦੀ ਸਰਕਾਰ ਬਾਰੇ ਵੀ ਸੋਚ ਸਕਦੇ ਹਾਂ ਤੇ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।